ਡਿਜ਼ਾਈਨ ਮੇਰੇ ਤੋਂ ਵੀ ਆਏ ਆ ਨਵੇਂ, ਦਾਜ ਐਂਡ ਵਰੀ ਦੀ ਸ਼ਾਨ। ਚੈੱਕ ਕਰੋ ਕਿੱਡੇ ਸੋਹਣੇ ਡਿਜ਼ਾਈਨ ਹੈ ਜੀ, ਕਿੱਡਾ ਪਿਆਰਾ ਕੰਮ ਕੀਤਾ। ਚੈੱਕ ਕਰੋ ਪਹਿਲਾਂ, ਮੋਰਨੀ ਵਾਲਾ ਡਿਜ਼ਾਈਨ ਹੈ, ਬਹੁਤ ਹੀ ਸੋਹਣਾ ਦਬਕੇ ਦਾ ਕੰਮ ਕੀਤਾ ਹੋਇਆ, ਫੈਂਸੀ ਲੁੱਕ ਹੈ, ਪਾਰਟੀ ਵੀ ਲੁੱਕ ਹੈ। ਇਹਨਾਂ ਵਿੱਚ ਵੀ ਤੁਹਾਨੂੰ ਸਵਾਲ ਪੁੱਛੇ ਜਾ ਸਕਦੇ ਆ ਜੀ। ਇਹਦੇ ਵਿੱਚ ਦੋ ਕਲਰ ਆਏ ਮੇਰੇ ਤੋਂ, ਦੋਨੇ ਕਲਰ ਬਹੁਤ ਸ਼ਾਨਦਾਰ ਹੈ। ਜਿਵੇਂ ਕਿ ਪਹਿਲਾ ਕਲਰ ਹੈ ਗੋਲਡਨ, ਗੋਲਡਨ ਕਲਰ ਚੈੱਕ ਕਰ ਸਕਦੇ ਹੋ, ਬਹੁਤ ਹੀ ਸ਼ਾਨਦਾਰ, ਬਹੁਤ ਹੀ ਪਿਆਰਾ ਰਾਣੀ ਕਲਰ ਦਾ ਪੈਚ ਲੱਗਿਆ, ਪਲੱਸ ਦਬਕੇ ਦਾ ਕੰਮ ਹੈ ਮੋਰਨੀ ਵਾਲਾ, ਮੋਰਨੀ ਵਾਲਾ ਡਿਜ਼ਾਈਨ ਹੈ ਭਾਜੀ। ਰਜਤ ਭਾਜੀ, ਦੁਪੱਟਾ ਸਾਰੋ ਕਿੰਨਾ ਸ਼ਾਨਦਾਰ ਦੁਪੱਟਾ ਭਾਜੀ,
ਵਾਹ ਜੀ ਵਾਹ, ਦੁਪੱਟਾ ਹੀ ਬਹੁਤ ਸੋਹਣਾ ਹੈ ਭਾਜੀ ਇਹਦਾ, ਇੰਨਾ ਹੈਵੀ ਦੁਪੱਟਾ ਭਾਜੀ ਸੂਟ ਦੇ ਨਾਲ ਹੈ ਜੀ, ਪੂਰਾ ਹੈਵੀ।
ਬਿਲਕੁਲ ਹੈਵੀ ਦੁਪੱਟਾ ਜੀ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਵੀਰੇ। ਇਹਨਾਂ ਵਿੱਚ ਦੱਸ ਸਕਦੇ ਹੋ ਤੁਸੀਂ ਕਿੰਨੇ ਮੋਰਨੀ ਹੈ, ਕੀ ਕੁਛ ਹੈ, ਹਰੇਕ ਪੀਸ ਵਿੱਚ ਡਿਜ਼ਾਈਨ ਪੁੱਛ।
ਨਹੀਂ ਨਹੀਂ ਭਾਜੀ, ਆਪੇ ਪਤਾ- ਉਹ ਦੱਸਾਂਗੇ ਆਪਾਂ ਕੀ ਪੁੱਛਣਾ ਹੈ ਭਾਜੀ, ਆਪਾਂ ਨਹੀਂ ਦੱਸਣਾ, ਉਹ ਦੱਸਾਂਗੇ ਇਹਨਾਂ ਨੂੰ।
ਅੱਛਾ ਠੀਕ ਹੈ ਭਾਜੀ। ਅੱਛਾ, ਕੋਈ ਵੀ ਸਵਾਲ ਪੁੱਛ ਸਕਦੇ ਹੋ, ਕੋਈ ਵੀ ਸੂਟ ਦਾ ਜੀ, ਤੁਹਾਨੂੰ ਦੱਸਣਾ ਪਊਗਾ ਤੁਸੀਂ ਜਿੱਥੋਂ ਦੇ ਹੋ ਨਾਮ। ਆਹ ਮੇਰੇ ਫੈਂਸੀ ਆਈਟਮ ਹੈ, ਦਾਜ ਜਨਵਰੀ ਦੀ ਸ਼ਾਨ, ਦਾਜ ਜਨਵਰੀ ਸ਼ਾਨ ਭਾਜੀ। ਚੈੱਕ ਕਰ ਲਓ, ਦੋ ਕਲਰ ਹੈ, ਦੋਨੇ ਕਲਰ ਬਹੁਤ ਪਿਆਰੇ ਭਾਜੀ, ਬਹੁਤ ਹੀ ਸੋਹਣਾ ਕੰਮ ਕੀਤਾ ਹੈ।
ਬਿਲਕੁਲ ਜੀ ਬਿਲਕੁਲ।
ਦਾਜ ਜਨਵਰੀ ਦੀ ਸ਼ਾਨ ਦਿਖਾ ਰਿਹਾ ਮੈਂ। ਬੋਟਮ ਤੇ ਵਰਕ ਦੇਖੋ, ਤੁਹਾਡਾ ਮਨ ਖੁਸ਼ ਹੋ ਜੂ। ਆਹ ਬੋਟਮ ਵਰਕ ਹੈ, ਬਹੁਤ ਹੀ ਪਿਆਰਾ ਦਬਕੇ ਦਾ ਕੰਮ ਕੀਤਾ ਹੋਇਆ ਹੈ। ਬਾਜੂ ਚੈੱਕ ਕਰ ਲਓ, ਹੈਵੀ ਬਾਜੂ ਹੈ, ਫਰੰਟ ਹੈਵੀ ਹੈ, ਪੂਰਾ ਫਰੰਟ ਉੱਪਰ ਤੱਕ ਹੈਵੀ ਹੈ। ਤੇ ਆਹ ਭਾਜੀ ਦੁਪੱਟਾ ਇਹਦਾ, ਭਾਈ ਭਾਈ ਦੁਪੱਟੇ ਵਿੱਚ ਦੇਖੋ ਕੀ ਕੁਛ ਆ ਦੇ
ਦੁਪੱਟਾ ਪੂਰਾ ਜਾਲ ਬਣਿਆ ਵੇ ਜੀ, ਚਾਰੇ ਕਾਰਨਰ ਹੈ, ਫੁੱਲ ਬਾਰਡਰ ਹੈ। ਤੇ ਦੇਖੋ ਜੀ, ਜਿਹੜੇ ਅਸੀਂ ਕਹੀ ਹੈ ਕਿ ਵੀਡੀਓ ਦੇ ਵਿੱਚੋਂ ਤੁਸੀਂ ਲਾਸਟ ਤੱਕ ਬਣੇ ਰਹਿਣਾ ਹੈ। ਕੋਈ ਵੀ ਸਵਾਲ ਤੁਹਾਨੂੰ ਪੁੱਛਿਆ ਜਾ ਸਕਦਾ ਜਿਹਦੇ ਤੁਸੀਂ ਵਿਨਰ ਹੋ ਸਕਦੇ ਹੋ। ਰਜਤ ਭਾਜੀ, ਵੀਡੀਓ ਨੂੰ ਕੀ ਕਰਨਾ ਹੈ?
ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਇਨਾਮ ਤੁਸੀਂ ਜਿੱਤ ਸਕਦੇ ਹੋ। ਐਂਡ ਤੱਕ ਵਲੋਗ ਦੇਖੋ ਜੀ ਸਾਡਾ।
ਜਿਸ ਸਕਦੇ ਹੋ ਜੀ, ਜਿਸ ਸਕਦੇ ਹੋ ਨਾਮ, ਜਿਸ ਸਕਦੇ ਹੋ ਵੀਡੀਓ ਲਾਜ਼ਮੀ ਦੇਖਿਓ, ਬਲੌਗ ਨੂੰ ਪੂਰਾ ਦੇਖਿਓ, ਡਿਜ਼ਾਈਨ ਨਵੇਂ ਦੇਖਿਓ, ਚੀਜ਼ਾਂ ਨਵੀਆਂ ਆਈਆਂ ਆਪਣੇ ਕੋਲੋਂ। ਆਹ ਭਾਜੀ ਦੁਪੱਟਾ ਹੋਰ ਬਾ
ਭਾਜੀ ਦੁਪੱਟੇ ਬਹੁਤ ਸੋਹਣੇ ਆ ਗਏ ਆ, ਫੈਂਸੀ ਦੁਪੱਟੇ ਆ ਗਏ ਆ, ਸਾਰੀਆਂ ਚੀਜ਼ਾਂ ਮਿਲ ਜਾਣੀਆਂ ਤੁਹਾਨੂੰ।
ਹਰ ਭਾਜੀ ਬਿਲਕੁਲ ਡਿਫਰੈਂਟ ਤੇ ਬਿਲਕੁਲ ਹਟ ਕੇ।
ਜਿਵੇਂ ਕਿ ਸਾਹਿਲ ਭਾਜੀ ਨੇ ਕਿਹਾ ਹੈ, ਸਾਡੀ ਵੀਡੀਓ ਤੁਸੀਂ ਐਂਡ ਤੱਕ ਦੇਖੀ ਹੈ ਤੇ ਤੁਸੀਂ ਇਨਾਮ ਜਿੱਤ ਸਕਦੇ ਹੋ ਜੀ। ਤੇ ਆਪਣਾ ਬਲੌਗ ਪੈ ਜਾਣਾ ਹੈ ਭਾਜੀ, ਅੱਠ ਵਜੇ ਬਲੌਗ ਪੈ ਜਾਣਾ, ਤੁਹਾਡੇ ਕੋਲ ਦੋ ਦਿਨ ਹੈ ਜਿੱਤਣ ਨੂੰ ਜੀ।
ਅੱਠ ਵਜੇ।
ਮੈਂ ਸੈਂਪਲ ਲੈ ਕੇ ਆਇਆ, ਸੈਂਪਲ ਚਾਰ ਕਲਰ ਨੇ, ਬਹੁਤ ਹੀ ਪਿਆਰੇ ਕਲਰ ਨੇ। ਆ ਮੇਰਾ ਮੇਰਾ ਆਰਟੀਕਲ ਹੈ, ਬਹੁਤ ਹੀ ਸੋਹਣਾ, ਜਿਮੀ ਚੂ ਦਾ ਬੇਸ ਹੈ ਜੀ, ਸਾਰਾ ਹੈਂਡ ਦਾ ਵਰਕ ਕੱਢਿਆ ਹੋਇਆ। ਘੇਰਾ ਚੈੱਕ ਕਰ ਸਕਦੇ ਹੋ, ਬਹੁਤ ਹੀ ਘੇਰਾ ਸੋਹਣਾ ਬਣਿਆ ਹੋਇਆ, ਬੋਟਮ ਤੇ ਵਰਕ ਹੈ, ਆ ਬਾਜੂ ਤੇ ਵਰਕ ਹੈ, ਬਾਜੂ ਤੇ ਵਰਕ ਫੁੱਲ ਬੜਾ ਫੁੱਲ ਹੈ, ਏ ਕਲਾਸ ਕੁਆਲਿਟੀ ਹੈ। ਰੇਟ ਹੈ ਛੱਤੀ ਸੌ ਰੁਪਏ ਦਾ, ਰੇਟ ਹੈ ਛੱਤੀ ਸੌ ਰੁਪਏ ਦਾ। ਨਾਲ ਦੁਪੱਟਾ ਬਹੁਤ ਫੈਂਸੀ ਹੈ, ਚਾਰ ਕਲਰ ਹੈ, ਸੈਂਪਲ ਦਿਖਾ ਰਿਹਾ ਮੈਂ ਕੀ ਕਰਦੇ ਆਹ ਦੁਪੱਟਾ ਹੈ ਜੀ, ਬਹੁਤ ਹੀ ਸੋਹਣਾ ਦੁਪੱਟਾ ਹੈ ਵੀਰੇ, ਬਹੁਤ ਹੀ ਪਿਆਰਾ ਦੁਪੱਟਾ ਹੈ। ਰੇਟ ਹੈ ਛੱਤੀ ਸੌ ਰੁਪਏ, ਚੈੱਕ ਕਰ ਲਓ, ਡਿਜ਼ਾਈਨ ਬਹੁਤ ਸੋਹਣਾ ਹੈ, ਬਹੁਤ ਸੋਹਣਾ ਡਿਜ਼ਾਈਨ ਹੈ, ਚਾਰ ਕਲਰਾਂ ਦਾ ਸੈੱਟ ਹੈ। ਸੈਂਪਲ ਖੋਲ੍ਹੇ ਅੱਗੇ। ਇੱਕ ਆਰਟੀਕਲ ਆਪਣੇ ਕੋਲ ਆ ਆਇਆ, ਇਹ ਵੀ ਜਿਮੀ ਟੂ ਦੇ ਉੱਪਰ ਹੈ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ, ਬਿਲਕੁਲ ਡਿਫਰੈਂਟ ਹੈ, ਬਿਲਕੁਲ ਹਟ ਕੇ। ਰੇਟ ਹੈ ਇਕੱਤੀ ਸੌ ਰੁਪਏ ਦਾ। ਆ ਜਿੰਨੇ ਡਿਜ਼ਾਈਨ ਹੈ ਨਾ ਸਾਰੇ ਨਵੇਂ, ਭਰਪੂਰ ਮਾਲ ਆਇਆ ਆਪਣੇ ਕੋਲ, ਮਾਲ ਦੀ ਕੋਈ ਕਮੀ ਨਹੀਂ। ਆਹ ਸੈਂਪਲ ਚੈੱਕ ਕਰੋ ਪਹਿਲਾਂ ਦੀ, ਇਕੱਤੀ ਸੌ ਰੁਪਏ ਤੇ ਇੰਨਾ ਸੋਹਣਾ ਡਿਜ਼ਾਈਨ ਹੈ ਜੀ, ਬਾਜੂ ਦੇ ਵਰਕ ਹੈ, ਦੁਪੱਟੇ ਦੇ ਵਰਕ ਹੈ, ਆਰਟੀਕਲ ਬਹੁਤ ਸੋਹਣਾ ਹੈ, ਬਹੁਤ ਹੀ ਸੋਹਣਾ ਆਰਟੀਕਲ ਹੈ। ਇਹਨੇ ਚਾਰ ਕਲਰ ਹੈ, ਇਹ ਸੈਂਪਲ ਹੈ।
ਚਾਰੇ ਕਲਰ ਡਿਫਰੈਂਟ ਡਿਫਰੈਂਟ ਹੋਣਗੇ। ਆਰਟੀਕਲ ਬਹੁਤ ਪਿਆਰਾ ਹੈ। ਇੱਕ ਮੇਰੀ ਦੁਕਾਨ ਦਾ ਹਿੱਸਾ ਵੀ ਹੈ ਨਾ ਡੋਲ ਵਾਲਾ, ਡੋਲ ਵਾਲਾ ਡਿਜ਼ਾਈਨ ਨੰਬਰ ਇੱਕ ਜਾ ਰਿਹਾ ਜੀ। ਜਦੋਂ ਮਰਜ਼ੀ ਆ ਜਾਓ, ਮਿਲੇਗਾ ਮਿਲੇਗਾ। ਡਿਜ਼ਾਈਨ ਖਤਮ ਹੋ ਜਾਂਦਾ, ਫਿਰ ਵੀ ਕਸਟਮਰ ਮੰਗਾਉਂਦਾ। ਆਰਟੀਕਲ ਬਹੁਤ ਸੋਹਣਾ ਹੈ। ਇਹ ਡੋਲ ਵਾਲਾ ਡਿਜ਼ਾਈਨ ਚੈੱਕ ਕਰ ਲਓ ਵੀਰੇ, ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਹੋਇਆ। ਸਾਰਾ ਗੋਟਾ ਪੱਟੀ ਦਾ ਕੰਮ ਕੀਤਾ ਹੋਇਆ। ਪੰਜ ਕਲਰ ਆਏ ਨੇ, ਸੈਂਪਲ ਦਿਖਾ ਰਿਹਾ ਮੈਂ ਇੱਕ ਕਰਕੇ। ਇਹ ਆਹ ਦੁਪੱਟਾ ਵੀਰੇ, ਆਹ ਦੁਪੱਟਾ ਹੈ, ਦੁਪੱਟਾ ਬਹੁਤ ਸੋਹਣਾ ਜੀ। ਚੈੱਕ ਕਰ ਸਕਦੇ ਹੋ ਡੋਲ ਵਾਲਾ ਡਿਜ਼ਾਈਨ ਜੀ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸ਼ਾਨਦਾਰ ਤੇ ਬਿਲਕੁਲ ਡਿਫਰੈਂਟ ਤੇ ਬਿਲਕੁਲ ਹਟ ਕੇ। ਆਪਾਂ ਚੀਜ਼ ਦੇ ਹਟ ਕੇ ਹਟ ਕੇ।
ਤੇ ਆ ਆਪਣਾ ਆ ਗਿਆ ਲੇਟੈਸਟ ਤੇ ਇੰਸਟਾਗ੍ਰਾਮ ਵਾਲਾ ਹਿੱਟ ਡਿਜ਼ਾਈਨ।
ਨਹੀਂ ਜੀ।
ਹਾਲੋ ਜੀ, ਪੌਂਚੇ ਵਰਕ ਵਾਲਾ, ਹੈਵੀ ਬਾਜੂ ਵਾਲਾ, ਇਹ ਹੈ ਜੰਗਲ ਵਾਲਾ ਡਿਜ਼ਾਈਨ। ਕਿਹੜਾ ਡਿਜ਼ਾਈਨ ਆ ਭਾਜੀ?
ਮੈਂ ਕਹਿੰਦਾ ਭਾਜੀ ਜੰਗਲ ਵਾਲਾ ਡਿਜ਼ਾਈਨ ਹੈ, ਪਿਓਰ ਕਰੇਪ ਦੇ ਉੱਪਰ।
ਜੰਗਲ ਵਾਲਾ
ਅੱਜ ਕੱਲ੍ਹ ਦਿਖਾਵਾਂਗੇ ਸੈਂਪਲ ਆਪਾਂ, ਕਿਉਂਕਿ ਚਾਰ ਚਾਰ ਮਾਰੇ ਆਪਾਂ ਕਲਰ ਦਿਖਾਉਂਦੇ ਆ, ਡਿਜ਼ਾਈਨ ਦਿਖਾਉਂਦੇ, ਖੋਲ ਕੇ ਟਾਈਮ ਲੱਗ ਜਾਂਦਾ ਕਾਫੀ।
ਸੈਂਪਲ।
ਅੱਜ ਕੱਲ੍ਹ ਸੈਂਪਲ ਦਿਖਾਵਾਂਗੇ ਸਾਰੇ ਭਾਜੀ ਆਪਾਂ।
ਲਓ ਜੀ, ਕੱਲਾ ਕੱਲਾ ਡਿਜ਼ਾਈਨ ਦਿਖਾਵਾਂਗੇ ਅੱਜ ਤੁਹਾਨੂੰ, ਸਾਰੇ ਡਿਜ਼ਾਈਨ ਤੁਸੀਂ ਗੌਰ ਨਾਲ ਦੇਖਣੇ ਆ।
ਸਾਰੇ ਡਿਜ਼ਾਈਨ ਪਿਓਰ ਦੇ ਕਰੇਪ ਦੇ ਔਰਗੰਜਾ ਦੇ। ਆਹ ਦੂਜਾ ਡਿਜ਼ਾਈਨ ਆ ਗਿਆ ਭਾਜੀ।
ਲਓ ਜੀ, ਚੈੱਕ ਕਰੋ ਅੱਜ ਦਾ ਦੂਜਾ ਡਿਜ਼ਾਈਨ।
ਇਹ ਸਾਰੇ ਡਿਜ਼ਾਈਨਾਂ ਦੇ ਵਿੱਚ ਚਾਰ ਚਾਰ ਕਲਰ ਮਿਲਣਗੇ। ਆਪਾਂ ਕੱਲਾ ਸੈਂਪਲ ਦਿਖਾ ਰਹੇ ਭਾਜੀ, ਕੱਲਾ ਸੈਂਪਲ। ਇਹਨਾਂ ਦੇ ਚਾਰ ਕਲਰ ਹੋਣਗੇ ਹਰੇਕ ਡਿਜ਼ਾਈਨ ਦੇ। ਜਿੰਨੇ ਵੀ ਡਿਜ਼ਾਈਨ ਦਿਖਾ ਰਹੇ ਆ, ਸਾਰੇ ਸੈਂਪਲ ਹੋਣਗੇ। ਰੇਟ ਹੈ ਬੱਤੀ ਸੌ, ਇਕੱਤੀ ਸੌ। ਭਾਈ ਤੀਜਾ ਡਿਜ਼ਾਈਨ ਆ ਗਿਆ ਭਾਜੀ।
ਲਓ ਜੀ, ਮਹਿੰਦੀ ਕਲਰ ਦੇ ਵਿੱਚ ਅਠੱਤੀ ਸੌ ਦੀ ਰੇਂਜ ਦੇ ਵਿੱਚ ਮਲਟੀ ਹੈਡ ਦਾ ਹੈਂਡ ਵਰਕ ਕੀਤਾ ਹੋਇਆ, ਬਹੁਤ ਪਿਆਰਾ ਦੁਪੱਟਾ ਜਿਹੜਾ ਨਾਲ ਹੈ ਰਹਿਣ ਵਾਲਾ ਚਿਨੌਨ ਵਾਲਾ।
ਭਾਜੀ
ਆ ਲਓ ਜੀ, ਚੈੱਕ ਕਰੋ ਡਿਜ਼ਾਈਨ। ਇਹ ਬਹੁਤ ਹੀ ਪਿਆਰੇ ਪਿਆਰੇ ਤੇ ਸੋਹਣੇ ਡਿਜ਼ਾਈਨ ਦਿਖਾ ਰਹੇ ਆ ਤੁਹਾਨੂੰ, ਜਿਹੜੇ ਕਿ ਪਾਰਟੀ ਵੇਅਰ ਕੱਪੜਿਆਂ ਤੇ ਪਾਰਟੀ ਵੇਅਰ ਸੂਟਾਂ ਵਾਲੇ।
ਹਾਂ, ਅੱਗੇ ਆ ਗਿਆ ਭਾਜੀ ਚੌਥਾ ਡਿਜ਼ਾਈਨ ਆਪਾਂ।
ਆ ਲਓ ਜੀ, ਚੈੱਕ ਕਰੋ ਸਪੈਸ਼ਲ ਬ੍ਰਾਈਡਲ ਰੈੱਡ ਕਲਰ।
ਇਹ ਸੈਂਪਲ ਹੈ ਜੀ, ਚਾਰ ਡਿਜ਼ਾਈਨ ਹੈ, ਚਾਰੇ ਤੁਹਾਨੂੰ ਦਿਖਾਤੇ ਆ, ਚਾਰਾਂ ਵਿੱਚ ਚਾਰ ਚਾਰ ਕਲਰ ਹੈ। ਅੱਜ ਦਿਖਾਵਾਂਗੇ ਕੱਲੇ ਸੈਂਪਲ, ਪਿਓਰ ਦੇ ਸੈਂਪਲ ਦਿਖਾਵਾਂਗੇ, ਦਸ ਜਨਵਰੀ ਬਾਅਦ ਦਿਖਾਵਾਂਗੇ। ਉਹ ਜਿੰਨੇ ਸੈਂਪਲ ਦਿਖਾਵਾਂਗੇ ਸਾਰੇ ਅੱਧੇ ਰੇਟਾਂ ਦਾ ਭਾਜੀ।
ਬਿਲਕੁਲ ਜੀ ਬਿਲਕੁਲ, ਅੱਧੇ ਰੇਟ ਵਾਲੇ, ਪੰਜਾਹ ਪਰਸੈਂਟ ਆਫ ਵਾਲੇ।
ਆ ਆ ਗਿਆ ਸਾਹਿਲ ਭਾਜੀ ਪੰਜਵਾਂ ਡਿਜ਼ਾਈਨ।
ਲਓ ਜੀ, ਗੋਟਾ ਪੱਤੀ ਸਟਾਈਲ ਦੇ ਵਿੱਚ ਲਾਸਟ ਡਿਜ਼ਾਈਨ ਹੈ, ਫਿਰ ਗਾਹਾਂ ਆਪਾਂ ਨੈਕਸਟ ਡਿਜ਼ਾਈਨ ਤੁਹਾਨੂੰ ਅਲੱਗ ਤੋਂ ਦਿਖਾਵਾਂਗੇ।
ਹਾਂਜੀ ਹਾਂਜੀ
ਇਹ ਆਪਣਾ ਪੰਜਵਾਂ ਤੇ ਇਸ ਕੈਟਾਗਰੀ ਦਾ ਲਾਸਟ ਡਿਜ਼ਾਈਨ ਹੈ, ਜਿਹੜਾ ਕਿ ਛੱਤੀ ਸੌ ਦੀ ਰੇਂਜ ਦੇ ਵਿੱਚ ਹੈਵੀ ਦੁਪੱਟੇ ਨਾਲ ਹੈ। ਤੇ ਐਦੋਂ ਬਾਅਦ ਚੱਲਾਂਗੇ ਆਪਾਂ ਅਗਲੇ ਡਿਜ਼ਾਈਨਾਂ ਕੰਨੀ।
ਬਹੁਤ ਸੋਹਣੇ ਆ ਗਏ ਆ, ਬੁਟੀਕ ਦੇ ਸਟਾਈਲ ਹੈ, ਤੁਸੀਂ ਚੈੱਕ ਕਰੀ ਜਾਓ। ਸਿੰਗਲ ਸਿੰਗਲ ਡਿਜ਼ਾਈਨ ਹੈ, ਬਹੁਤ ਪਿਆਰਾ ਕੰਮ ਹੋਇਆ ਹੋਇਆ ਹੈ ਬਾਜੂ ਤੇ ਪੌਂਚਿਆਂ ਤੇ ਜੀ। ਬਹੁਤ ਪ੍ਰਾਈਸ ਘੱਟ ਤੇ ਮਿਲ ਜਾਣਾ ਤੁਹਾਨੂੰ, ਬੁਟੀਕ ਸਟਾਈਲ ਹੈ, ਅਠਵੰਜਾ ਸੌ ਦੀ ਰੇਂਜ ਮਿਲ ਜਾਣਾ ਜੀ। ਅਗਲਾ ਡਿਜ਼ਾਈਨ ਵਾਲਾ ਆਪਾਂ ਚੱਲਦੇ ਹਾਂ, ਬਹੁਤ ਸੋਹਣਾ ਡਿਜ਼ਾਈਨ ਹੈ, ਇਹ ਵੀ ਬੁਟੀਕ ਸਟਾਈਲ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਅਸੀਂ ਅੱਜ। ਸਾਰੇ ਡਿਜ਼ਾਈਨ ਨਿਊ ਹੈ ਜੀ, ਬਹੁਤ ਪਿਆਰੇ ਡਿਜ਼ਾਈਨ ਆਏ ਹੈ, ਜਿਹਦਾ ਰੇਟ ਹੈਗਾ ਜੀ ਪਚਵੰਜਾ ਸੌ। ਵੀਡੀਓ ਤੁਸੀਂ ਐਂਡ ਤੱਕ ਦੇਖਣੀ ਹੈ, ਸੂਟ ਬਹੁਤ ਸੋਹਣੇ ਦਿਖਾਵਾਂਗੇ ਤੁਹਾਨੂੰ ਤੇ ਇਹਦੇ ਵਿੱਚ ਹੀ ਤੁਹਾਡੇ ਤੋਂ ਸਵਾਲ ਪੁੱਛੇ ਜਾਣਗੇ ਜਿਹਦੇ ਤੁਸੀਂ ਜਿੱਤ ਸਕਦੇ ਹੋ ਜੀ ਇਨਾਮ।
ਆ ਲਓ ਜੀ, ਪਹਿਲਾਂ ਤੁਸੀਂ ਡਿਜ਼ਾਈਨ ਪਹਿਲਾਂ ਦੇਖ ਕੇ ਦੂਸਰੇ ਆ ਫਰੰਟ ਦਾ ਆ ਗਿਆ ਜੀ, ਨਵੇਂ ਕੱਪੜੇ ਦੇ ਉੱਪਰ ਡਿਜ਼ਾਈਨ ਸਾਰਾ ਮੋਤੀਆਂ ਨਾਲ ਜੜਿਆ ਹੋਇਆ ਜੀ। ਪੌਂਚਿਆਂ ਦੇ ਵਰਕ ਮਿਲ ਜੇਗਾ, ਦੁਪੱਟਾ ਇਹਦੇ ਨਾਲ ਮਿਲੇਗਾ ਜੀ ਕੰਟਰਾਸਟ, ਕੰਟਰਾਸਟ ਦੁਪੱਟਾ ਆਇਆ ਇਹਦੇ ਨਾਲ ਜੀ ਰੋਇਲ ਦਾ ਜੀ, ਰਾਇਲ ਬਲੂ ਕੰਟਰਾਸਟ। ਅਗਲਾ ਡਿਜ਼ਾਈਨ ਮੈਂ ਤੁਹਾਨੂੰ ਦਿਖਾਉਣ ਲੱਗਿਆ, ਇਹ ਵੀ ਬਹੁਤ ਪਿਆਰਾ ਕੱਪੜਾ ਹੈ, ਨਵੇਂ ਕੱਪੜੇ ਦੇ ਡਿਜ਼ਾਈਨਿੰਗ ਹੈ ਸਾਰੀ, ਪੈਚ ਦਾ ਕੰਮ ਹੋਇਆ ਹੈ, ਦੁਪੱਟਾ ਬਹੁਤ ਸੋਹਣਾ ਹੈ ਜੀ। ਲੋ ਜੀ, ਚੈੱਕ ਕਰੋ ਜੀ ਦੁਪੱਟਾ, ਜਿਹਦਾ ਰੇਟ ਤੁਹਾਨੂੰ ਮਿਲ ਜਾਣਾ ਚੁਹੱਤਰ ਸੌ ਦੀ ਰੇਂਜ 'ਚ। ਵੀਡੀਓ ਐਂਡ ਤੱਕ ਦੇਖਣੀ ਹੈ, ਬਹੁਤ ਸੋਹਣੇ ਸੋਹਣੇ ਸੂਟ ਦਿਖਾਵਾਂਗੇ ਤੇ ਤੁਹਾਨੂੰ ਪੁੱਛਿਆ ਜਾਣਗੇ ਬਹੁਤ ਸੌਖੇ ਸਵਾਲ ਜੀ, ਜਿਹਦਾ ਤੁਸੀਂ ਜਵਾਬ ਦੇ ਕੇ ਵਿਜੇਤਾ ਹੋ ਸਕਦੇ ਹੋ ਸਾਡੇ ਗਿਫਟਾਂ ਦੇ, ਜਿਹੜੇ ਅਨਬਾਕਸ ਕਰ ਦਿੱਤੇ ਆ। ਲੋ ਜੀ, ਅਗਲਾ ਡਿਜ਼ਾਈਨ ਆਪਾਂ ਚੈੱਕ ਕਰ ਲਈਏ। ਕ੍ਰਸ਼ ਦੇ ਉੱਪਰ ਹੈ, ਸਾਰਾ ਭਰਮਾ ਕੰਮ ਕੀਤਾ ਹੋਇਆ, ਦੁਪੱਟਾ ਇਹਦੇ ਨਾਲ ਹੈਗਾ ਜੀ ਮਹਿਰੂਨ ਕਲਰ ਦਾ, ਫੋਰ ਸਾਈਡ ਕੰਮ ਹੈ, ਡਿਜ਼ਾਈਨਿੰਗ ਸਾਰੀ ਨਵੀਂ ਹੈ ਜੀ। ਇੱਕ ਬੇਸ ਮੇਰੇ ਕੋਲ ਆਇਆ ਜੀ ਆਹ ਵਾਲਾ, ਤੁਸੀਂ ਨਾਮ ਤਾਂ ਸੁਣਿਆ ਹੀ ਹੋਣਾ ਜੀ, ਖੀਮ ਖਾਬ ਦਾ ਬੇਸ ਹੈ ਜੀ। ਇਹਦੇ ਨਾਲ ਇੱਕ ਚੀਜ਼ ਨਵੀਂ ਕੀ ਆਈ ਹੈ, ਉਹ ਵੀ ਮੈਂ ਤੁਹਾਨੂੰ ਦੱਸਦਾ। ਇਹ ਆ ਗਈ ਜੀ ਸ਼ਰਟ, ਸ਼ਰਟ ਤੇ ਹੈਗਾ ਘੇਰਾ, ਠੀਕ ਹੈ ਜੀ। ਇਹਦੇ ਨਾਲ ਕੀ ਆਇਆ ਜੀ? ਸਟਿਚ ਪਲਾਜੋ, ਸਟਿਚ ਪਲਾਜੋ ਆਇਆ ਇਹਦੇ ਨਾਲ, ਜਿਹਦੇ ਪੌਂਚਿਆਂ ਤੇ ਵਰਕ ਹੋਇਆ ਹੋਇਆ, ਦੁਪੱਟਾ ਦੇ ਨਾਲ ਬਹੁਤ ਸੋਹਣਾ ਰਹਿਣ ਵਾਲਾ ਹੈ। ਚੈੱਕ ਕਰ ਲਓ ਜੀ, ਦੁਪੱਟਾ ਵੀ ਬਹੁਤ ਸੋਹਣਾ ਹੈ। ਤੇ ਇਹਦਾ ਜਿਹੜਾ ਰੇਟ ਹੈ ਜੀ, ਇਹਦਾ ਰੇਟ ਤੁਹਾਨੂੰ ਮਿਲ ਜਾਣਾ ਛਿਆਹਠ ਸੌ ਦੀ ਰੇਂਜ 'ਚ। ਰੈਡੀਮੇਡ ਤਿਆਰ ਹੋਇਆ ਹੈ ਪਲਾਜੋ ਹੈ, ਇਸ ਤਰ੍ਹਾਂ ਦਾ ਡਿਜ਼ਾਈਨ ਬਣੇਗਾ ਜੀ ਬਹੁਤ ਸੋਹਣਾ। ਇਹਦੇ ਵਿੱਚ ਡਿਜ਼ਾਈਨ ਕਲਰ ਅਲੱਗ-ਅਲੱਗ ਮਿਲ ਜਾਣਗੇ। ਅਗਲਾ ਇੱਕ ਡਿਜ਼ਾਈਨ ਆਇਆ ਮੇਰੇ ਕੋਲ। ਉਸ ਤੋਂ ਬਾਅਦ ਤੁਸੀਂ ਵੀਡੀਓ ਸਾਡੀ ਪੂਰੀ ਦੇਖਣੀ ਹੈ, ਬਹੁਤ ਸੋਹਣੇ ਸੋਹਣੇ ਸੂਟ ਦਿਖਾਵਾਂਗੇ ਤੁਹਾਨੂੰ ਅਸੀਂ ਅੱਜ। ਆ ਲਓ ਜੀ, ਆ ਵੀ ਚੈੱਕ ਕਰ ਲਓ, ਪੂਰਾ ਫਰੰਟ ਭਰਿਆ ਹੋਇਆ ਜੀ, ਰੇਟ ਹੈਗਾ ਸਤਾਹਠ ਸੌ। ਹੁਣ ਅੱਗੇ ਆਪਾਂ ਤੁਹਾਨੂੰ ਡਿਜ਼ਾਈਨਿੰਗ ਬਹੁਤ ਦਿਖਾਵਾਂਗੇ, ਵੀਡੀਓ ਸਾਡੇ ਨਾਲ ਬਣੇ ਰਹੀਓ ਜੀ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਪਣੇ ਕੋਲ ਆ ਗਏ ਹੈ। ਅੱਗੇ ਜਿਹੜੇ ਡਿਜ਼ਾਈਨ ਆ ਦਿਖਾਣਗੇ ਸਾਹਿਲ ਭਾਜੀ।
ਹਾਂਜੀ, ਜਿਵੇਂ ਕਿ ਰਜਤ ਭਾਜੀ, ਪ੍ਰਦੀਪ ਭਾਜੀ ਤੁਹਾਨੂੰ ਡਿਜ਼ਾਈਨ ਦਿਖਾ ਕੇ ਗਏ ਆ, ਤੇ ਲਓ ਜੀ, ਮੈਂ ਹੁਣ ਸਟਾਰਟ ਕਰਤਾ ਡਿਜ਼ਾਈਨ। ਇਹ ਜਿਹੜੇ ਅੱਜ ਆਪਾਂ ਤੁਹਾਨੂੰ ਡਿਜ਼ਾਈਨ ਦਿਖਾ ਰਹੇ ਹਾਂ, ਬਿਲਕੁਲ ਹੀ ਨਵੇਂ-ਨਵੇਂ ਕੱਪੜਿਆਂ ਤੇ, ਜਿਵੇਂ ਕਿ ਆਹ ਹੈ ਜਿਰਾਫ ਕੱਪੜਾ, ਪੌਂਚੇ ਵਰਕ ਵਾਲਾ, ਬਹੁਤ ਹੀ ਸ਼ਾਨਦਾਰ। ਕਈ ਡਿਜ਼ਾਈਨ ਆਪਾਂ ਵਿੱਚ ਰਿਪੀਟ ਵੀ ਦਿਖਾ ਰਹੇ ਹਾਂ ਜਾਣ ਕੇ, ਕਿਉਂਕਿ ਅਸੀਂ ਵਿੱਚੋਂ ਕੋਈ ਵੀ ਕੁਐਸਚਨ, ਕੋਈ ਵੀ ਕਲੂ ਪੁੱਛ ਸਕਦੇ ਹਾਂ ਜੀ। ਆਹ ਡਿਜ਼ਾਈਨ ਤੁਸੀਂ ਚੈੱਕ ਕਰੀ ਚਲੋ, ਰੇਟ ਚੈੱਕ ਕਰੀ ਚਲੋ, ਕੰਟਰਾਸਟ ਚੈੱਕ ਕਰੀ ਚਲੋ। ਵੀਰੇ, ਆਹ ਨੈਕਸਟ ਡਿਜ਼ਾਈਨ ਆ ਗਿਆ ਮੇਰਾ ਰਾਜਾ ਰਾਣੀ ਵਾਲਾ, ਬਹੁਤ ਹੀ ਸ਼ਾਨਦਾਰ ਮੈਰੂਨ ਕਲਰ ਦੇ ਵਿੱਚ ਬਹੁਤ ਹੀ ਪਿਆਰਾ ਡਿਜ਼ਾਈਨ ਆਇਆ, ਜਿਹਦੀ back front ਵਰਕ ਵਾਲੀ ਹੈ ਜੀ। ਬਿਲਕੁਲ ਚੈੱਕ ਕਰ ਸਕਦੇ ਹੋ, ਫਰੰਟ ਦੇ ਨਾਲ ਨਾਲ ਬੈਕ ਵੀ ਵਰਕ ਵਾਲੀ ਆਏਗੀ ਤੇ ਦੁਪੱਟਾ ਆਏਗਾ ਆਰਗੈਨਿਕ ਬੇਸ ਦਾ। ਬਹੁਤ ਹੀ ਸ਼ਾਨਦਾਰ ਡਿਜ਼ਾਈਨ ਹੈ ਜੀ। ਨੈਕਸਟ ਡਿਜ਼ਾਈਨ ਆ ਗਿਆ ਆਪਣੇ ਕੋਲੇ ਰਾਇਲ ਬਲੂ ਕਲਰ ਦਾ, ਬਾਟਮ ਵਰਕ ਵਾਲਾ, ਬਹੁਤ ਹੀ ਪਿਆਰਾ ਤੇ ਸੋਹਣਾ ਡਿਜ਼ਾਈਨ, ਜਿਹੜਾ ਕਿ ਸੈਂਟਰ ਪੈਨਲ ਬਣਿਆ ਹੋਇਆ, ਬਾਜੂ ਤੇ ਵਰਕ ਆਏਗਾ। ਆ ਲੋ ਜੀ, ਆ ਆ ਗਿਆ ਚਨੌਨ ਦਾ ਦੁਪੱਟਾ। ਲਓ ਜੀ, ਦੁਪੱਟੇ ਚੈੱਕ ਕਰੀ ਚੱਲੋ, ਡਿਜ਼ਾਈਨ ਚੈੱਕ ਕਰੀ ਚੱਲੋ। ਇਹਦੇ ਵਿੱਚੋਂ ਹੀ ਅਸੀਂ ਕਲੂ ਪੁੱਛਣੇ ਆ। ਇਹ ਸਾਰੇ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਅਲੱਗ-ਅਲੱਗ।
ਆ ਆ ਗਿਆ ਜੀ ਖੀਮ ਖਾਬ ਦਾ ਬਾਟਮ ਵਰਕ ਵਾਲਾ ਨੈਕਲਸ ਸਟਾਈਲ। ਆ ਲਓ ਜੀ, ਆ ਨੈਕਲਸ ਬਣਿਆ ਹੋਇਆ ਹੈ ਖੀਮ ਖਾਬ ਬੇਸ ਦੇ ਉੱਤੇ, ਬਹੁਤ ਹੀ ਸੋਹਣਾ ਹੈਂਡ ਵਰਕ ਕੀਤਾ ਹੋਇਆ। ਆ ਚੈੱਕ ਕਰੋ, ਇਹਦੇ ਵਿੱਚ ਦੋ ਬੂਟਿਆਂ ਦੇ ਨਾਲ ਗਲਾ ਬਣਿਆ ਹੋਇਆ ਜੀ ਤੇ ਦੁਪੱਟਾ ਰਹਿਣ ਵਾਲਾ ਇਹਦਾ ਬਿਲਕੁਲ ਹੀ ਗੋਟੇ ਨਾਲ ਤਿਆਰ ਕੀਤਾ ਹੋਇਆ ਬੁਟੀਕ ਸਟਾਈਲ। ਨੈਕਸਟ ਡਿਜ਼ਾਈਨ ਆ ਗਿਆ ਜੀ ਆਪਣਾ ਔਰਗੈਂਜਾ ਬੇਸ ਦੇ ਉੱਤੇ ਗਲਾਸ ਟਿਸ਼ੂ ਔਰਗੈਂਜਾ ਫੁਲਕਾਰੀ ਸਟਾਈਲ ਪੌਂਚੇ ਵਰਕ ਵਾਲਾ, ਜਿਹਦਾ ਬੈਕ ਤੇ ਫਰੰਟ ਬਣਿਆ ਹੋਇਆ ਹੈ। ਆ ਚੈੱਕ ਕਰੋ ਜੀ, ਇਹਦਾ ਬੈਕ ਆ ਗਿਆ, ਫਰੰਟ। ਵੀਡੀਓ ਗੌਰ ਨਾਲ ਦੇਖਣੀ ਹੈ ਜੀ, ਇਹ ਬਲੌਗ ਅਪਲੋਡ ਕੀਤਾ ਜਾਏਗਾ ਜਿਹਦੇ ਵਿੱਚ ਤੁਹਾਨੂੰ ਅਸੀਂ ਕੋਈ ਵੀ ਸਵਾਲ ਪੁੱਛ ਸਕਦੇ ਹਾਂ, ਜਿਹਦੇ ਰਾਹੀਂ ਤੁਸੀਂ ਇਨਾਮ ਜਿੱਤ ਸਕਦੇ ਹੋ। ਆ ਆ ਗਿਆ ਜੀ ਦੁਪੱਟਾ ਫੁਲਕਾਰੀ ਵਾਲਾ। ਨੈਕਸਟ ਡਿਜ਼ਾਈਨ ਆ ਗਿਆ ਜੀ ਆਪਣਾ ਯੈਲੋ ਕਲਰ ਦੇ ਵਿੱਚ, ਬਹੁਤ ਹੀ ਸ਼ਾਨਦਾਰ, ਬਹੁਤ ਹੀ ਪਿਆਰਾ ਪੌਂਚੇ ਵਰਕ ਵਾਲਾ। ਆ ਲਓ ਜੀ, ਇਹ ਜਿਹੜੇ ਸੂਟ ਤੁਹਾਨੂੰ ਦਿਖਾ ਰਹੇ ਆ ਅੱਜ ਪਾਰਟੀ ਵੇਅਰ ਸੈਂਪਲ ਦਿਖਾ ਰਹੇ ਆ, ਇਹਦੇ ਨਾਲ ਦੀ ਫੁੱਲ ਵੈਰਾਈਟੀ ਤੁਹਾਨੂੰ ਮਿਲਣੀ ਆਪਣੇ ਕੋਲੇ ਅਵੇਲੇਬਲ। ਅਗਲਾ ਡਿਜ਼ਾਈਨ ਆ ਗਿਆ ਜੀ ਮੇਰਾ ਸਰਵੋਸਕੀ ਵਰਕ ਵਾਲਾ। ਇਹ ਵੀ ਚੈੱਕ ਕਰਦੇ ਰਿਓ ਵੀਰੇ, ਡਿਜ਼ਾਈਨਾਂ ਦੇ ਨਾਲ ਨਾਲ ਮੈਂ ਵਰਕ ਦਾ ਨਾਮ ਵੀ ਬੋਲ ਰਿਹਾ, ਠੀਕ ਹੈ ਜੀ, ਕੱਪੜੇ ਵੀ ਦੱਸ ਰਿਹਾ ਤੇ ਤੁਸੀਂ ਧਿਆਨ ਨਾਲ ਦੇਖਣੀ ਹੈ, ਪੂਰੀ ਵੀਡੀਓ ਲਾਸਟ ਤੱਕ ਦੇਖਣੀ ਹੈ, ਕਿਉਂਕਿ ਇਹਦੇ ਵਿੱਚੋਂ ਹੀ ਤੁਹਾਨੂੰ ਸਵਾਲ ਪੁੱਛੇ ਜਾਣਗੇ। ਜਿਵੇਂ ਕਿ ਪ੍ਰਦੀਪ ਭਾਜੀ ਨੇ ਦਿਖਾਏ, ਰਜਤ ਭਾਜੀ ਨੇ ਦਿਖਾਏ, ਸਾਰੇ ਡਿਜ਼ਾਈਨਾਂ ਵਿੱਚੋਂ ਅਸੀਂ ਤੁਹਾਨੂੰ ਕੁਐਸਚਨ ਪੁੱਛ ਸਕਦੇ ਹਾਂ ਜਿਹਦੇ ਤੁਸੀਂ ਆਨਸਰ ਦੇਣੇ ਹੈ ਤੇ ਤੁਸੀਂ ਵਿਨਰ ਹੋ ਸਕਦੇ ਹੋ। ਲਓ ਜੀ, ਸਪੈਸ਼ਲ ਔਰੇਂਜ ਕਲਰ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਸਿਲਵਰ ਵਰਕ ਦੇ ਵਿੱਚ ਔਰੇਂਜ ਕਲਰ ਦਾ ਸੂਟ ਤੁਹਾਡੇ ਸਾਹਮਣੇ ਹੈ। ਚੈੱਕ ਕਰੋ ਜੀ, ਟੋਟਲੀ ਹੈਂਡ ਵਰਕ ਕੀਤਾ ਹੋਇਆ ਹੈ। ਬਾਵਨ ਸੌ ਦੀ ਰੇਂਜ ਚ, ਬਵੰਜਾ ਸੌ ਦੀ ਰੇਂਜ ਚ ਵਰਕ ਵਾਲੇ ਦੁਪੱਟੇ ਦੇ ਨਾਲ ਹੈ। ਆ ਲਓ ਜੀ, ਆ ਆ ਗਿਆ ਆਪਣਾ ਰਸਟ ਕਲਰ ਦਾ ਸਿਲਵਰ ਵਰਕ, ਜਿਹਨੂੰ ਕਿ ਜਵੈਲਰੀ ਵਰਕ ਵੀ ਕਹਿ ਦਿੰਦੇ ਆ। ਆ ਲਓ ਜੀ, ਚੈੱਕ ਕਰੋ ਡਿਜ਼ਾਈਨ। ਆ ਗਿਆ ਜੀ ਜਾਲ ਦੁਪੱਟਾ। ਲਓ ਜੀ, ਦੁਪੱਟਾ ਚੈੱਕ ਕਰੋ, ਜਾਲ ਦੁਪੱਟਾ ਆਏਗਾ, ਬਹੁਤ ਹੀ ਸ਼ਾਨਦਾਰ, ਬਹੁਤ ਹੀ ਪਿਆਰਾ। ਤੇ ਐਦੋਂ ਬਾਅਦ ਦਿਖਾ ਰਿਹਾ ਮੈਂ ਤੁਹਾਨੂੰ ਰੈੱਡ ਵਰਕ ਦੇ ਵਿੱਚ ਕਸ਼ਮੀਰੀ ਕੰਮ ਵਾਲਾ ਆਰਗੈਨਿਕ ਬੇਸ ਤੇ ਬਹੁਤ ਹੀ ਪਿਆਰਾ ਸੂਟ, ਜਿਹਦੇ ਕਿ ਪੌਂਚੇ ਬਣੇ ਹੋਏ ਹੈ। ਆ ਲਓ ਜੀ, ਚੈੱਕ ਕਰੋ, ਡਿਜ਼ਾਈਨ ਬਹੁਤ ਪਿਆਰੇ ਪਿਆਰੇ ਹੈ। ਚੁਰੰਜਾ ਸੌ ਦੀ ਰੇਂਜ ਚ ਦੁਪੱਟਾ ਨਾਲ ਵਰਕ ਵਾਲਾ। ਹੁਣ ਮੈਂ ਲੈ ਕੇ ਆਇਆ ਤੁਹਾਡੇ ਲਈ ਦਬਕੇ ਵਰਕ ਵਾਲਾ। ਲਓ ਜੀ।
ਇਹ ਸਾਰੇ ਦੇ ਸਾਰੇ ਜਿੰਨੇ ਡਿਜ਼ਾਈਨ ਤੁਹਾਨੂੰ ਦਿਖਾਏ ਹੈ, ਸਾਰੇ ਡਿਜ਼ਾਈਨ ਡਿਫਰੈਂਟ ਹੈ, ਬੇਸ ਡਿਫਰੈਂਟ ਹੈ, ਇਹਨਾਂ ਦੇ ਵਰਕ ਡਿਫਰੈਂਟ ਹੈ। ਜਿਹੜੇ ਕਿ ਅਸੀਂ ਤੁਹਾਨੂੰ ਕਲੂ ਪੁੱਛਣੇ ਹੈ, ਇਹਨਾਂ ਵਿੱਚੋਂ ਹੀ ਪੁੱਛਣੇ ਹੈ। ਆ ਤੁਸੀਂ ਧਿਆਨ ਨਾਲ ਵੀਡੀਓ ਲਾਸਟ ਤੱਕ ਦੇਖਣੀ ਹੈ, YouTube ਤੇ ਅਪਲੋਡ ਹੋਏਗੀ, ਜਿਹਦੇ ਵਿੱਚ ਤੁਸੀਂ ਜਿੱਤ ਸਕਦੇ ਹੋ ਇਨਾਮ। ਆ ਗਿਆ ਜੀ ਪੌਣੀ ਬਾਜੂ ਵਾਲਾ ਔਰਗੈਂਜਾ ਬੇਸ ਤੇ ਟੋਟਲੀ ਹੈਂਡ ਵਰਕ ਵਾਲਾ ਸੂਟ। ਨੈਕਸਟ ਡਿਜ਼ਾਈਨ ਹੈ ਜੀ ਆਪਣਾ ਹੌਟ ਪਿੰਕ ਕਲਰ ਦਾ, ਜਿਹੜਾ ਕਿ ਕੀਤਾ ਹੋਇਆ ਟੋਟਲੀ ਜਵੈਲਰੀ ਵਰਕ।
ਭਾਜੀ, ਪਰਲ ਦਾ ਵਰਕ ਹੈ ਸਾਰਾ?
ਮੈਂ ਕਿਹਾ ਟੋਟਲੀ ਪਰਲ ਵਰਕ ਵੀਰੇ, ਹੈਂਡ ਵਰਕ ਨਾਲ ਦੁਪੱਟਾ ਹੈਵੀ।
ਦੁਪੱਟੇ ਤੇ ਵੀ ਕੰਮ ਹੈ।
ਬਿਲਕੁਲ ਭਾਜੀ, ਬਿਲਕੁਲ, ਆ ਚੈੱਕ ਕਰਵਾ ਲਓ।
ਵਾਹ ਜੀ ਵਾਹ, ਦੁਪੱਟਾ ਹੀ ਬਹੁਤ ਸੋਹਣਾ ਸਾਹਿਲ ਭਾਜੀ ਇਹ ਤਾਂ।
ਆ ਲੋ, ਮੈਂ ਕਿਹਾ ਭਾਜੀ ਫੁੱਲ ਸੋਹਣੇ ਸੋਹਣੇ ਸੂਟ ਦਿਖਾਏ ਆ, ਫੁੱਲ ਸੋਹਣੇ ਸੋਹਣੇ ਦੁਪੱਟੇ ਦਿਖਾਏ ਆ ਤੇ ਇਹਨਾਂ ਸਾਰਿਆਂ ਵਿੱਚੋਂ ਹੀ ਆਪਾਂ ਤੁਹਾਨੂੰ ਸਲਿਊ ਪੁੱਛਣੇ ਆ।
ਸਵਾਲ ਪੁੱਛਾਂਗੇ ਹਾਂਜੀ, ਤੇ ਹੁਣ ਵੀਡੀਓ 'ਚ ਬਣੇ ਰਹੋ ਅੱਗੇ।